ਐਸਪੀ ਰਵਜੋਤ ਗਰੇਵਾਲ ਦੀ ਅਗਵਾਈ ਹੇਠ ਅੱਜ ਸਵੇਰ ਤੋਂ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਵਿੱਚ ਚੈਕਿੰਗ ਮੁਹਿੰਮ ਚਲਾਈ ਗਈ। ਚੈਕਿੰਗ ਦੌਰਾਨ ਦੋ ਸ਼ੱਕੀ ਮੋਟਰਸਾਈਕਲ ਅਤੇ ਸ਼ਰਾਬ ਬਣਾਉਣ ਵਾਲਾ ਸਮਾਨ ਵੀ ਬਰਾਮਦ ਕੀਤਾ ਗਿਆ। ਇਸ ਦੌਰਾਨ ਐਸਐਸਪੀ ਰਵਜੋਤ ਕੌਰ ਗਰੇਵਾਲ ਦੀ ਅਗਵਾਈ ਹੇਠ ਵੱਖ-ਵੱਖ ਥਾਣਿਆਂ ਦੀ ਪੁਲਿਸ ਵੱਲੋਂ ਪਿੰਡ ਪੰਡੋਰੀ ਗੋਲਾ ਅਤੇ ਪਿੰਡ ਸੰਘੇ ਵਿੱਚ ਇਹ ਚੈਕਿੰਗ ਕੀਤੀ ਗਈ। ਹੁਣ ਦੇਖਣਾ ਇਹ ਹੋਵੇਗਾ ਕਿ ਸ਼ਾਮ ਤੱਕ ਪੁਲਿਸ ਹੋਰ ਕੀ ਕੁਝ ਬਰਾਮਦ ਕਰ ਲੈਂਦੀ ਹੈ। ਉਧਰ ਐਸਐਸਪੀ ਰਵਜੋਤ ਗਰੇਵਾਲ ਨੇ ਦੱਸਿਆ ਕਿ ਅੱਜ ਤਰਨਤਾਰਨ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਵਿੱਚ ਚੈਕਿੰਗ ਮੁਹਿੰਮ ਚਲਾਈ ਗਈ ਤਾਂ ਜ਼ਿਲ੍ਹੇ ਦੇ ਵਿੱਚ ਪੂਰੇ 24 ਨਾਕੇ ਵੀ ਜਿਹੜੇ ਉਹ ਇਸ ਨੂੰ ਲੈ ਕੇ ਲਗਾਏ ਗਏ। ਤਾਂ ਇਸ ਦੌਰਾਨ ਹੁਣ ਤੱਕ ਦੋ ਸ਼ੱਕੀ ਮੋਟਰਸਾਈਕਲ ਬਰਾਮਦ ਕੀਤੇ ਅਤੇ ਇਸੇ ਤਰ੍ਹਾਂ ਗੈਰ ਕਾਨੂੰਨੀ ਸ਼ਰਾਬ ਬਣਾਉਣ ਵਿੱਚ ਵਰਤਣ ਵਾਲਾ ਸਮਾਨ ਵੀ ਬਰਾਮਦ ਕੀਤਾ ਗਿਆ। ਤਾਂ ਇਸ ਮੌਕੇ ਤੇ ਐਸਐਸਪੀ ਗਰੇਵਾਲ ਦਾ ਸਿੱਧਾ ਹੀ ਲੋਕਾਂ ਨੂੰ ਇੱਕ ਸੰਦੇਸ਼ ਅਤੇ ਚੇਤਾਵਨੀ ਸੀ ਕਿ ਜੋ ਵੀ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦਾ ਹੈ, ਉਸ ਤੇ ਤੁਰੰਤ ਜਿਹੜਾ ਪੰਜਾਬ ਪੁਲਿਸ ਵੱਲੋਂ ਕੰਟਰੋਲ ਕੀਤਾ ਜਾਵੇਗਾ ਅਤੇ ਕਿਸੇ ਵੀ ਵਿਅਕਤੀ ਨੂੰ ਜੋ ਨਸ਼ੇ ਦੇ ਕਾਰੋਬਾਰ ਵਿੱਚ ਲਿਪਤ ਹੈ, ਬਖਸ਼ਿਆ ਨਹੀਂ ਜਾਵੇਗਾ। ਬਾਕੀ ਤੁਸੀਂ ਦੇਖੋ ਤਸਵੀਰਾਂ ਮੌਕੇ ਦੀਆਂ ਤੇ ਕੀ ਕਹਿਣਾ ਹੈ ਤਰਨਤਾਰਨ ਜ਼ਿਲ੍ਹੇ ਦੀ ਐਸਐਸਪੀ ਰਵਜੋਤ ਕੌਰ ਗਰੇਵਾਲ ਦਾ।
ਤਰਨ ਤਾਰਨ ਪੁਲਿਸ ਵੱਲੋਂ ਨਿਰੰਤਰ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਉਸੇ ਸਿਲਸਿਲੇ ਦੇ ਵਿੱਚ ਅੱਜ ਪੰਡੋਰੀ ਗੋਲਾ ਤੇ ਸੰਘਾ ਪਿੰਡਾਂ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ, ਜਿਹਨੂੰ ਐਸਪੀਡੀ ਸਾਹਿਬ ਲੀਡ ਕਰ ਰਹੇ ਹਨ, ਜਿਹਦੇ ਵਿੱਚ ਡੀਐਸਪੀ ਗੋਇੰਦਵਾਲ ਸਾਹਿਬ ਅਤੇ ਜਿਹੜੇ ਇਲਾਕੇ ਦੇ ਐਸਐਚਓਜ਼ ਨੇ, ਉਹ ਅੱਜ ਇੱਥੇ ਮੌਜੂਦ ਨੇ। ਹੁਣ ਤੱਕ ਦੀ ਸਰਚ ਦੇ ਵਿੱਚ ਇੱਕ ਐਕਸਾਈਜ਼ ਦੀ ਰਿਕਵਰੀ ਹੋਈ ਹੈ, ਦੋ ਸ਼ੱਕੀ ਮੋਟਰਸਾਈਕਲ ਅਤੇ ਦੋ ਸ਼ੱਕੀ ਵਿਅਕਤੀ ਜਿਹੜੇ ਨੇ ਹੁਣ ਤੱਕ ਰਾਊਂਡ ਅਪ ਕੀਤੇ ਗਏ ਨੇ। ਇਸ ਤਰੀਕੇ ਦੀ ਕਾਰਵਾਈ ਅੱਜ ਪੂਰਾ ਦਿਨ ਚੱਲੇਗੀ ਤੇ ਸ਼ਾਮ ਨੂੰ ਜੋ ਸਾਡੀ ਪੂਰੀ ਦਿਨ ਦੀ ਰਿਕਵਰੀ ਹੁੰਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਤਰਨ ਤਾਰਨ ਜ਼ਿਲ੍ਹੇ 'ਚ ਕਿੰਨੀ ਫੋਰਸ ਲੱਗੀ ਹੈ ਚੈਕਿੰਗ ਵਾਸਤੇ?
ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਹੋ ਰਹੀ ਹੈ। 6 ਇੰਟਰ ਡਿਸਟ੍ਰਿਕਟ ਨਾਕੇ ਨੇ, ਇਸ ਤੋਂ ਇਲਾਵਾ 24 ਨਾਕੇ ਨੇ ਜਿਹੜੇ ਵੱਖ-ਵੱਖ ਥਾਵਾਂ ਤੇ ਪੋਜੀਸ਼ਨ ਨੇ। ਇੱਕ ਟਾਈਮ ਤੇ ਜਿਹੜੀਆਂ ਨੇ 10 ਟੀਮਾਂ ਜਿਹੜੀਆਂ ਐਫਐਸਟੀ ਤੇ ਐਸਐਸਟੀ ਨੇ, ਉਹ ਕੰਮ ਕਰ ਰਹੀਆਂ ਨੇ ਤੇ ਪੂਰੇ ਇਲਾਕੇ ਦੇ ਵਿੱਚ ਨਿਰੰਤਰ ਚੈਕਿੰਗ ਚੱਲ ਰਹੀ ਹੈ।
ਮੁਹਿੰਮ ਜਿਹੜੀ ਇੱਦਾਂ ਚੱਲਦੀ ਰਹੇਗੀ ਜੀ?
ਜੀ ਬਿਲਕੁਲ, ਇੱਦਾਂ ਚੱਲਦੀ ਰਹੇਗੀ।
ਮੈਡਮ, ਕਿ ਜਿਮਨੀ ਚੋਣ ਨੂੰ ਵੇਖ ਕੇ ਤੇ ਚੈਕਿੰਗ ਹੋ ਰਹੀ ਹੈ?
ਜਿਮਨੀ ਚੋਣ ਕਿਉਂਕਿ ਜਿਹੜਾ ਅਸੈਂਬਲੀ ਸੈਗਮੈਂਟ ਹੈਗਾ ਉਹ 21 ਨੰਬਰ ਅਸੈਂਬਲੀ ਸੈਗਮੈਂਟ ਤਰਨ ਤਾਰਨ ਹੈ, ਉੱਥੇ ਵੀ ਚੈਕਿੰਗ ਚੱਲ ਰਹੀ ਹੈ, ਇੱਥੇ ਵੀ ਚੈਕਿੰਗ ਚੱਲ ਰਹੀ ਹੈ।